ਮਤਲਬ ਅਸੀਂ ਤਾਂ ਉਹ ਲੋਕ ਆ ਭਾਜੀ ਜਿਹੜੇ ਕਿਤੇ ਪੈਲਸਤੀਨ ਦੀ ਵੀਡੀਓ, ਕੋਈ ਇੱਧਰ ਦੀ ਵੀਡੀਓ ਚੱਲਦੀ ਹੋਏ ਤੇ ਅਸੀਂ ਯਾਰ ਅਸੀਂ ਉਸੇ ਵੇਲੇ ਸਾਡਾ ਮਨ ਪਚੀਚਿਆ ਜਾਂਦਾ, ਤੇ ਯਾਰ ਆਪਣੇ ਲੋਕ ਅਸੀਂ ਇਦਾਂ ਕਿੱਦਾਂ ਛੱਡ ਸਕਦੇ ਆ ਆਈਸੋਲੇਟਡ? ਮਤਲਬ ਉਹਨਾਂ ਦੀ ਖਬਰ ਹੀ ਸਾਡੇ ਤੱਕ ਨਹੀਂ ਪਹੁੰਚ ਰਹੀ।
ਤੁਸੀਂ ਕੀ ਕਹਿ ਰਹੇ ਹੋ ਕਿ ਕਿ ਇਹ ਰੀਬਰਥ ਦੀ ਅਸਲ ਸ਼ੁਰੂਆਤ ਹੋਣਾ ਹੈ ਕਿ ਲੋਕ ਪਾਣੀ ਹੇਠਾਂ ਚਲਾ ਗਿਆ, ਉੱਥੋਂ ਨਿਕਲ ਆਏ, ਹੁਣ ਹੁਣ ਕੋਈ ਜਾ ਨਹੀਂ ਰਿਹਾ, ਤਾਂ ਅਸਲੀ ਕੰਮ ਹੁਣ ਕਰਨ ਦੀ ਲੋੜ ਹੈ ਇਸ ਰੀਬਰਥ ਦੀ ਜਿਹੜੀ ਗੱਲ ਕਰ ਰਹੇ ਹੋ?
ਅਸਲੀ ਕੰਮ ਦੀ ਹੁਣ ਲੋੜ ਆ। ਵੈਸੇ ਤਾਂ ਸਾਨੂੰ we have to stand with them for a year, ਪਰ ਮੈਂ ਕਹਿੰਦਾ ਭਾਜੀ ਇਹਨਾਂ ਨਾਲ ਹੁਣ ਹੀ ਖੜ ਜਾਈਏ ਇੱਥੋਂ, ਜਦੋਂ ਉਹਨਾਂ ਨੂੰ ਕੁਛ ਨਾ ਨਾ ਦਿਖਿਆ। ਭਾਜੀ ਵੇਖੋ, ਇੱਕ ਇੱਕ ਕਿੱਲਾ ਜੇ ਕਿਸੇ ਦੀ ਪੈਲੀ ਆ, ਵੈਸੇ ਤਾਂ ਮੈਂ ਕਹਿੰਦਾ ਭਾਜੀ ਅਸੀਂ ਅਸੀਂ ਸੋਚ ਕੇ ਵੇਖੀਏ ਕਿ ਜੇ ਸਾਨੂੰ ਅਗਲਾ ਮੰਥਲੀ ਪੇ ਚੈੱਕ ਨਹੀਂ ਆਉਂਦਾ, ਤੁਸੀਂ ਅਜੇ ਤੁਹਾਡਾ ਅਦਾਰਾ ਐਡਾ ਵੱਡਾ ਚੱਲ ਰਿਹਾ, ਤੁਸੀਂ ਸੋਚੋ ਵੀ ਨਹੀਂ ਆਉਂਦਾ ਤੇ ਭਾਜੀ ਇੱਕ ਵਾਰੀ ਹੁੰਦਾ ਨਾ ਵੀ ਅਸੀਂ ਕਿਵੇਂ ਸਰਵਾਈਵ ਕਰਾਂਗੇ। ਯਾਰ ਅਸੀਂ ਚੰਗੇ ਭਲੇ ਵਸਦਿਆਂ ਨੂੰ ਜੇ ਇਹ ਆ ਕਿ ਅਗਲੇ ਮਹੀਨੇ ਜੇ ਪੈਸੇ ਨਾ ਆਏ ਅਸੀਂ ਕਿਵੇਂ ਸਰਵਾਈਵ ਕਰਾਂਗੇ ਅਗਲੇ ਵੀਕ। ਉਹਨਾਂ ਕੋਲੇ ਹੈ ਹੀ, ਮਤਲਬ ਉਹਨਾਂ ਕੋਲੇ ਇੱਕ ਕਿੱਲਾ, ਉਹਦੇ ਨਾਲ ਹੀ ਉਹਨਾਂ ਨੇ ਛੇ ਮਹੀਨੇ ਸਾਲ ਕੱਢਣੇ ਸੀਗੇ। ਉਹਨਾਂ ਨੂੰ ਕੁਝ ਨਹੀਂ ਦਿਖ ਰਿਹਾ ਭਾਜੀ ਹੁਣ ਅੱਗੇ। ਮਤਲਬ ਫਿਰ ਅਸੀਂ ਇਹ ਚੀਜ਼ ਸੋਚਾਂਗੇ ਕਿ ਯਾਰ ਇੱਥੇ ਸੁਸਾਈਡਸ, ਮਤਲਬ ਮਹਾਰਾਜ ਨਾ ਕਰੇ ਵੀ ਜੇ ਸੁਸਾਈਡ ਵੱਲ ਕੰਮ ਜਾਣ ਲੱਗ ਗਿਆ, ਮਤਲਬ ਸੱਚੀ ਸਿਚੁਏਸ਼ਨ ਉੱਥੇ ਖੜੀ ਆ, ਸਾਨੂੰ ਇਹਨਾਂ ਨਾਲ ਖੜਨਾ ਹੀ ਪੈਣਾ ਵਾ, ਹੋਰ ਕੋਈ ਆਪਸ਼ਨ ਨਹੀਂ ਕਿ ਇਹਨਾਂ ਨੂੰ ਆਈਸੋਲੇਟ ਅਸੀਂ ਨਹੀਂ ਕਰ ਸਕਦੇ।